ਜ਼ਰਖੇਜ਼ ਮਿੱਟੀ ਦੇ ਉੱਤੇ ਗੂੰਜਦਾ ਹੋਇਆ, ਮਿੱਠੀ ਸੁਰੀਲੀ ਆਵਾਜ਼ ਦਾ ਮਾਲਕ, ਸੋਹਣੇ ਅੰਦਾਜ਼ ਦਾ ਮਾਲਕ, ਆਪਣੀ ਪੰਜਾਬੀ ਮਾਂ ਬੋਲੀ ਦੀ, ਆਪਣੇ ਦੇਸ਼ ਦੀ, ਆਪਣੀ ਮਿੱਟੀ ਦੀ ਸੇਵਾ ਕਰਦੇ ਹੋਏ, ਆਪਣੇ ਸੱਜਣਾਂ ਬੇਲੀਆਂ ਦੇ ਪਿਆਰ ਸਤਿਕਾਰ ਦੇ ਵਿੱਚ ਮਸਤ ਹੋ ਕੇ ਗਾਉਣ ਵਾਲਾ ਉਹ ਫਕੀਰ ਆਤਮਾ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਦੇ ਨਾਮ ਦਾ ਇੱਕ ਗੀਤ ਤੁਹਾਡੀ ਖਿਦਮਤ ਪੇਸ਼ ਕਰਨ ਲੱਗਾ। ਉਸ ਕਲਾਕਾਰ ਦੇ ਨਾਮ ਦੀ ਤਾਲੀ। ਪਹਿਲਾਂ ਦੁਆ ਮੰਗਦਾ ਸੀ ਜਦੋਂ ਡੈਥ ਬੈੱਡ ਤੇ ਸੀ। ਬਹੁਤ ਉਮੀਦਾਂ ਸੀ, ਹਰ ਸਟੇਜ ਦੇ ਉੱਤੇ ਇਹੀ ਬੋਲਿਆ ਕਿ ਯਾਰ ਦੁਆ ਕਰਨਾ, ਪਲੀਜ਼ ਦੁਆ ਕਰਨਾ ਕਿ ਉਹਦੇ ਅੰਦਰ ਦੀ ਦਿਲ ਦੀ ਧੜਕਣ ਉਹਦੀ ਮਾਂ ਦੀਆਂ ਦੁਆਵਾਂ ਮੰਗਣ ਲਈ ਬਿਲਕੁਲ ਦਰੁਸਤ ਕਰ ਦੇ। ਮਾਵਾਂ ਨੂੰ ਬਹੁਤ ਦੁੱਖ ਹੁੰਦਾ ਯਾਰ। ਦਾਤਾ ਮਿਹਰ ਕਰੇ ਤੁਹਾਡੇ ਤੇ। किसी का ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ। ਰੱਬਾ ਕਦੇ ਵੀ ਨਾ।